ਵੱਡੇ ਫੈਨ ਆ ਸਿੱਧੂ ਮੂਸੇ ਵਾਲੇ ਵੀਰ ਦੇ। ਤੇ ਆਜੋ ਬਈ, live ਦੇ ਵਿੱਚ ਗੱਲਬਾਤ ਕਰਦੇ ਆ। ਗੁਲਾਬ ਸਿੱਧੂ ਬਾਈ, ਗੁਲਾਬ ਸਿੱਧੂ ਵੀ ਆ ਗਿਆ live ਦੇ ਵਿੱਚ, ਕਰਨ ਔਜਲਾ ਵੀ ਆ ਗਿਆ, ਜੀ ਖਾਨ ਵੀ ਆ ਗਿਆ। ਲਓ ਜੀ ਵੀਰੇ, ਇਹੋ ਜਿਹੇ ਕਰਮ ਕਿੱਥੇ ਨੇ ਵੀ ਬਾਈ ਵੱਡੇ ਵੱਡੇ ਸਿੰਗਰ ਆਪਣੇ live 'ਚ ਆਉਣ। ਚਲੋ ਕੋਈ ਗੱਲ ਨਹੀਂ। ਵੈਸੇ ਬਾਈ ਮੂਸੇ ਵਾਲੇ ਨੂੰ ਮਿਲਣ ਦਾ ਸੀ ਆਪਣਾ ਸੁਪਨਾ ਤੇ ਉਹ ਪੂਰਾ ਨਹੀਂ ਹੋਇਆ ਯਾਰ। ਜਦੋਂ ਬਾਈ ਦੀ ਡੈਥ ਹੋਈ ਆ, ਅਸੀਂ ਇੱਕ ਮਹੀਨਾ ਪਹਿਲਾਂ ਬਾਈ ਨੂੰ ਮਿਲ ਕੇ ਆਉਣਾ ਸੀ, ਸੋਚਿਆ ਹੀ ਸੀ ਮਿਲਣ ਬਾਰੇ, ਤੇ ਸਾਨੂੰ ਫਿਰ ਕਿਸੇ ਨੇ ਐਂ ਕਹਿਤਾ ਵੀ ਯਾਰ ਬਾਈ ਮਿਲਦਾ ਨਹੀਂ ਹੈਗਾ। ਤੇ ਮਤਲਬ ਵੀ ਰੋਕਣ ਟੋਕਣ ਵਾਲੇ ਯਾਰ ਵਿੱਚ ਕੋਈ ਨਾ ਕੋਈ ਬਹਾਨੀ ਜਿਹੀ ਮਾਰਨ ਵਾਲਾ ਜ਼ਰੂਰ ਹੁੰਦਾ ਹਨਾ, ਤਾਂ ਕਰਕੇ ਬਾਈ ਸਾਡੇ ਤੋਂ ਜਾਇਆ ਨਹੀਂ ਗਿਆ ਬਾਈ ਨੂੰ ਮਿਲਣ ਵਾਸਤੇ। ਤੇ ਬਹੁਤ ਦੁੱਖ ਹੁੰਦਾ ਬਾਈ ਯਾਰ ਇਹ ਚੀਜ਼ ਦਾ ਵੀ, ਅਫਸੋਸ, ਬਸ ਤਮੰਨਾ ਹੀ ਰਹਿ ਗਈ ਬਾਈ ਦਿਲ 'ਚ। ਹੋਰ ਸੁਣਾਓ ਬਾਈ, ਕੀ ਹਾਲ ਚਾਲ ਨੇ ਤੁਹਾਡੇ? ਬਾਈ ਵੀਡੀਓ ਕਿਵੇਂ ਲੱਗਦੀਆਂ ਨੇ ਆਪਣੀਆਂ? ਹਾਂ ਵੀਰੇ, ਸਬਸਕ੍ਰਾਈਬ ਕਰ ਲਿਓ ਚੈਨਲ ਸਾਰੇ ਜਾਣੇ ਵੀਰੇ, ਆਪਣੀ ਰਾਏ ਦਿਓ ਆਪਣੀਆਂ ਵੀਡੀਓ ਕਿਵੇਂ ਹੁੰਦੀਆਂ ਨੇ। ਤੇ ਬਾਕੀ ਬਾਈ ਆਪਣਾ ਕਿਸੇ ਨਾਲ ਕੋਈ ਰੌਲਾ ਨਹੀਂ, ਇੱਕ ਪਾਸੇ ਐਂਟਰਟੇਨਮੈਂਟ ਵਾਸਤੇ ਆਪਾਂ ਵੀਡੀਓ ਪਾਉਂਦੇ ਆ ਬਾਈ, ਹਨਾ। ਹੈਲੋ, ਆਜੋ ਆਜੋ ਵੀਰੇ, ਗੱਲਬਾਤ ਕਰਦੇ ਆਪਾਂ live ਦੇ ਵਿੱਚ। ਅੱਜ ਵੀਰੇ ਪਹਿਲੀ ਵਾਰ live ਹੋਇਆ ਯਾਰ ਮੈਂ। ਆਪਾਂ ਨੂੰ ਤਾਂ ਯਾਰ ਗੱਲਬਾਤ ਕਰਨ ਦਾ ਹੀ ਨਹੀਂ ਪਤਾ ਵੀ live ਤੇ ਕਿਵੇਂ ਕਰੀਦੀ ਹੁੰਦੀ ਹੈ। ਮੈਂ ਕਿਹਾ ਚੱਲ ਆਪਾਂ ਹੋ live ਹੋ ਕੇ ਦੇਖ ਲਈਏ। ਹੋ ਦਿਲ ਦਾ ਨੀ ਮਾੜਾ ਤੇਰਾ ਜੱਟ ਬੱਲੀਏ, ਚੋਬਰ ਨੀ ਕਿਸੇ ਨਾਲੋਂ ਘੱਟ ਬੱਲੀਏ। ਹੋ ਦਿਲ ਦਾ ਨੀ ਮਾੜਾ ਤੇਰਾ ਜੱਟ ਬੱਲੀਏ, ਚੋਬਰ ਨੀ ਕਿਸੇ ਨਾਲੋਂ ਘੱਟ ਬੱਲੀਏ। ਹੋ ਇੱਕ ਧਮਕੀ ਤੇ ਜਿਹੜੇ ਵਿੱਚ ਮੂਤ ਦੇ, ਉਹ ਵੀ ਕਹਿੰਦੇ ਮੱਥਾ ਮੈਂ ਵੀ ਸ਼ੇਰ ਨਾ ਲਾਉਣਾ। ਕਾਪੀਆਂ ਤਾਂ ਕਰਦੇ ਬਥੇਰੇ ਫਿਰਦੇ, ਓ ਮੂਸੇ ਵਾਲਾ ਕਿਸੇ ਕੋਲੋਂ ਬਣ ਨਹੀਂ ਹੋਣਾ। ਯਾਰ ਸਿੱਧੂ ਵਰਗਾ ਕੋਈ ਨਹੀਂ ਬਣ ਸਕਦਾ। ਬਾਈ ਦੀ ਕਲਮ ਹੀ ਬਹੁਤ ਵਧੀਆ ਸੀ ਯਾਰ, ਬਹੁਤ ਵਧੀਆ ਲਿਖਦਾ ਸੀ, ਬਹੁਤ ਵਧੀਆ ਗਾਉਂਦਾ ਸੀ। ਬਾਕੀ ਯਾਰ ਹਜੇ ਵੀ ਮਾੜਾ ਬੋਲੀ ਜਾਂਦੇ ਨੇ ਦੋ ਚਾਰ ਲੰਡੂ ਪੰਜ ਹੁੰਦੇ ਨੇ ਬਾਈ, ਆਪਾਂ ਤਾਂ ਉਹਨਾਂ ਨੂੰ ਰਿਪਲਾਈ ਕਰ ਦਿੰਦੇ ਆ ਵੀ ਹਾਂ ਯਾਰ ਸਾਡੇ ਭਰਾ ਨੂੰ ਤੁਸੀਂ ਮਾੜਾ ਬੋਲਦੇ ਹੋ। ਜਵਾਬ ਆਪਾਂ ਕੱਢ ਕੇ ਦੇਈਦਾ ਬਾਈ, ਸਾਨੂੰ ਸਾਲੀ ਕਿਸੇ ਦੀ ਪਰਵਾਹ ਨਹੀਂ ਹੈਗੀ ਯਾਰ।
ਬੇਸ਼ੱਕ ਆਪਣੀ ਬਣਾ ਬਣਾ ਕੇ ਰੀਲਾਂ ਪਾਈ ਜਾਣ ਵੀ ਐਂ ਬੋਲਦਾ, ਫਲਾਣਾ ਬੋਲਦਾ ਬਈ, ਫਿਰ ਜਿੱਥੇ ਜਦੋਂ ਗਰਾਰੀ ਅੜ ਜਾਂਦੀ ਹੈ ਫਿਰ ਉੱਥੇ ਸਭ ਕੁਝ ਹੀ ਕਰਨਾ ਪੈਂਦਾ, ਹਨਾ। ਦੋ ਸਾਲ ਹੋ ਗਏ ਵੀਰੇ ਮੈਨੂੰ, ਦੋ ਸਾਲ ਹੋ ਗਏ ਬਈ ਮੈਂ ਮੂਸੇ ਵਾਲੇ ਦੀਆਂ ਵੀਡੀਓ ਬਣਾ ਬਣਾ ਕੇ ਪਾਉਣਾ। ਪਹਿਲਾਂ ਪਤਾ ਕੀ ਕਰਦਾ ਸੀ ਮੈਂ, ਆਵਾਜ਼ ਮੇਰੀ ਹੁੰਦੀ ਸੀ ਤੇ ਮੈਂ ਵੀਡੀਓ ਮੂਸੇ ਵਾਲੇ ਦੀ ਲਾ ਕੇ ਪਾਉਂਦਾ ਹੁੰਦਾ ਸੀ ਬਾਈ YouTube ਤੇ, ਤੇ ਕਈਆਂ ਨੂੰ ਐਂ ਲੱਗਦਾ ਹੁੰਦਾ ਸੀ ਬਾਈ ਮੂਸੇ ਵਾਲੇ ਹੀ ਬੋਲਦਾ। ਮੈਂ ਨਾ ਇੱਕ ਦੋ ਡਾਇਲੋਗ ਆਪਦੇ ਕੋਲੋਂ ਬਣਾਏ ਨੇ ਬਾਈ। ਰਾਮ ਰਾਮ ਬਾਈ। ਬਾਈ ਭਾਜੀ live ਲਾ ਕੇ ਦਿਖਾਓ ਤੁਸੀਂ। ਸਤਿ ਸ੍ਰੀ ਅਕਾਲ ਵੀਰੇ, ਸਤਿ ਸ੍ਰੀ ਅਕਾਲ। ਤੇ ਬਾਈ ਮੈਂ ਨਾ ਬਾਈ ਦੇ ਡਾਇਲੋਗ ਬੋਲਦਾ ਹੁੰਦਾ ਸੀ ਸਿੱਧੂ ਬਾਈ ਦੇ ਵੀ ਆਪਦੇ ਕੋਲੋਂ, ਜਿਵੇਂ ਹੁਣ ਆਹ ਛੋਟੇ ਸਿੱਧੂ ਦਾ ਜਦੋਂ ਜਨਮ ਹੋਇਆ ਸੀ ਹਨਾ, ਤੇ ਉਦੋਂ ਵੀ ਮੈਨੇ ਆਪਦੇ ਕੋਲੋਂ ਡਾਇਲੋਗ ਬਣਾ ਕੇ ਪਾਇਆ ਸੀ ਵੀਰੇ ਵੀ ਛੋਟੇ ਸਿੱਧੂ ਦੀ ਐਂਟਰੀ ਦੇਖੀ ਕਿ ਨਹੀਂ ਦੇਖੀ, ਤੁਹਾਡਾ ਭਰਾ ਗਿਆ ਵੀ ਥਾਰ ਚ ਤੇ ਆਇਆ ਵੀ ਥਾਰ ਚ ਹੈ, ਕਿਉਂ ਜੀ? ਤੇ ਵੀਰੇ ਆਹ ਵੀਡੀਓ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖੋ, ਮੈਂ ਨਾ ਵਾਰ ਅਪਲੋਡ ਕੀਤੀ, ਦੋਹੇ ਵਾਰੀ ਬਈ ਬਹੁਤ ਵਧੀਆ ਵਿਊ ਆਏ, ਵਧੀਆ ਤੁਹਾਡਾ ਪਿਆਰ ਮਿਲਿਆ ਭਰਾਵਾਂ ਦਾ। ਦਿਲ ਦਾ ਨਹੀਂ ਮਾੜਾ ਤੇਰਾ ਸਿੱਧੂ ਮੂਸੇ ਵਾਲਾ, ਨਿਤਿਨ ਯਾਦਵ ਬਾਈ ਦਿਲ ਦਾ ਮਾੜਾ ਹੈ ਹੀ ਨਹੀਂ ਸਾਡਾ ਭਾਜੀ। ਬਾਈ ਲਾਈਕ ਕਰ ਦਿਓ, ਨਾਲੇ ਆਪਣਾ ਨਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਗੱਲਬਾਤ ਕਰਦੇ ਰਿਹਾ ਕਰਾਂਗੇ ਆਪਾਂ, ਹੁਣ live ਹੁੰਦੇ ਰਿਹਾ ਕਰਾਂਗੇ। ਪਹਿਲਾਂ ਤਾਂ ਚਲੋ ਨਹੀਂ ਪਤਾ ਸੀ ਵੀ ਹਨਾ live ਹੁੰਦਾ ਇਹਦੇ ਵਿੱਚ ਯਾਰ, ਪਹਿਲਾਂ ਤਾਂ ਮੈਂ ਇੰਸਟਾ ਤੇ live ਹੁੰਦਾ ਹੁੰਦਾ ਸੀ ਤੇ YouTube ਤੇ ਤਾਂ ਹੁਣ ਆਉਣ ਲੱਗਿਆ, ਤੇ ਹੁਣ ਆਪਾਂ YouTube ਤੇ ਆਇਆ ਕਰਾਂਗੇ ਯਾਰ ਬਾਈ, ਗੱਲਬਾਤ ਕਰੀ ਜਾਇਆ ਕਰਾਂਗੇ। ਨਾਲੇ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਗਰਮੀ ਹੈ, ਟਾਈਮ ਪਾਸ ਨਹੀਂ ਹੁੰਦਾ ਬਾਹਰ, ਚਲੋ ਐਵੇਂ ਹਨਾ ਜੀ ਲੱਗਿਆ ਰਹਿੰਦਾ। ਹੋਰ ਵੀਰੇ ਸੁਣਾਓ ਕੋਈ ਨਵੀਂ ਤਾਜੀ?
ਹੁੰਦਾ ਵੀ ਗਏ।
ਆਹ ਦੇਖੋ ਮੇਰਾ ਭਰਾ ਕਿਵੇਂ ਲੇਟਿਆ ਹੋਇਆ ਦੇਖੋ। ਇਹਨੂੰ ਬਾਈ ਇਹ ਗੇੜਾ ਕੱਢ ਕੇ ਆਇਆ ਸੀ ਬੱਸ ਸਟੈਂਡ ਤੱਕ, ਇਹਨੂੰ ਲੱਗ ਗਈ ਗਰਮੀ। ਤੁਸੀਂ ਵੀ ਮੇਰਾ ਭਰਾ ਗਰਮੀ ਤੋਂ ਹਨਾ ਪਰਹੇਜ਼ ਰੱਖਿਓ ਬਾਈ, ਗਰਮੀ 'ਚ ਘੱਟ ਵੱਧ ਹੀ ਘੁੰਮਣਾ ਚਾਹੀਦਾ ਬਾਈ ਆਪਾਂ ਨੂੰ। ਐਂ ਲਾ ਲਓ ਵੀ ਤੁਸੀਂ ਬਾਰਾਂ ਕੁ ਵਜੇ ਤੱਕ ਤਾਂ, ਬਾਰਾਂ ਵਜੇ ਤੱਕ ਤਾਂ ਠੀਕ ਹੁੰਦਾ ਮੌਸਮ, ਫਿਰ ਉਸ ਤੋਂ ਬਾਅਦ ਚਾਰ ਵਜੇ ਤੱਕ ਤਾਂ ਬਾਈ ਫੁੱਲ ਗਰਮੀ ਹੁੰਦੀ ਆ। ਆਪਦਾ ਬਚਾਅ ਰੱਖਿਆ ਕਰੋ ਗਰਮੀ ਤੋਂ।
ਗੋਲਾ ਖਾ।
ਮੂਸਾ ਪਿੰਡ ਦੇ, ਮੂਸੇ ਪਿੰਡ ਸੇ ਦੇਖ ਰਹਾ ਹੂੰ। ਹਾਂ ਬਾਈ, ਮੂਸੇ ਪਿੰਡ ਸੇ ਬਾਈ, ਮੂਸੇ ਪਿੰਡ ਸੇ ਬਾਈ, ਮੂਸੇ ਪਿੰਡ ਸੇ ਨਹੀਂ ਬੋਲਦੇ। ਜਿਹੜੇ ਪਿੰਡ ਵਾਲੇ ਹੁੰਦੇ ਨੇ ਨਾ, ਮੂਸੇ ਪਿੰਡ ਵਾਲੇ, ਉਹ Punjabi ਬੋਲਦੇ ਨੇ ਬਾਈ। ਤੁਸੀਂ ਬਾਈ ਹਿੰਦੀ ਬੋਲਦੇ ਹੋ, ਹਿੰਦੀ ਵਾਲਾ ਤਾਂ ਉੱਥੇ ਹੈ ਹੀ ਨਹੀਂ ਕੋਈ ਸਿਸਟਮ।
ਇਹ ਤਾਂ ਉਹ ਵਾਲਾ ਗੁਰੂ ਵਾਲਾ ਬਣੀ ਹੈ ਵੀਰ ਜੀ।
ਹੈਲੋ ਬਾਈ ਹਰਜਾਨਾ ਮਨੋ, ਉਹ ਬਾਈ ਕਿਆ ਹਾਲ ਹੈ? ਵਧੀਆ ਵੀਰੇ, ਤੁਸੀਂ ਦੱਸੋ। ਬਾਈ ਆਪਣੇ ਵੀਡੀਓ ਨੂੰ ਨਾ ਲਾਈਕ ਕਰ ਦਿਓ ਤੇ ਨਾਲੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਬਾਈ। ਅੱਛਾ, ਚੈਨਲ ਬਾਈ ਉਹ ਸਬਸਕ੍ਰਾਈਬ ਕਰੋ ਜਿਹੜਾ ਮੂਸੇ ਵਾਲੇ ਦਾ ਫੈਨ ਆ। ਫਿਰ ਪਤਾ ਕੀ ਆ, ਐਵੇਂ ਮਾੜੀ ਮੋਟੀ ਕੋਈ ਗੱਲਬਾਤ ਸਾਡੇ ਤੋਂ ਇਹੋ ਜਿਹੀ ਕਹੀ ਜਾਂਦੀ ਆ, ਫਿਰ ਤੁਸੀਂ ਕਹਿੰਦੇ ਹੋ ਵੀ ਸਾਡੇ ਉਸਤਾਦ ਨੂੰ ਐਂ ਬੋਲਤਾ, ਸਾਡੇ ਉਸਤਾਦ ਨੂੰ ਐਂ ਬੋਲਤਾ। ਵੀ ਅਸੀਂ ਯਾਰ ਵੈਸੇ ਤਾਂ ਕਿਸੇ ਨਾਲ ਲਾ ਕੇ ਵੀਡੀਓ ਪਾਉਂਦੇ ਨਹੀਂ, ਤੇ ਅਸੀਂ ਤਾਂ ਬਸ ਅਸੀਂ ਐਂ ਕਹਿੰਦੇ ਵੀ ਸਾਡਾ ਭਰਾ ਚੰਗਾ ਬਈ ਮੂਸੇ ਵਾਲਾ, ਉਹ ਤੇ ਵੀਡੀਓ ਬਣਾਉਂਦੇ ਆ ਅਸੀਂ। ਕਈਆਂ ਨੂੰ ਉਹੀ ਬਸ ਵਿੱਚ ਟੰਗ ਫਸਾਉਣ ਦੀ ਆਦਤ ਹੁੰਦੀ ਆ, live ਦੇ ਵਿੱਚ ਉਹਦੇ ਕੀ ਨਾਮ ਆ, ਕਮੈਂਟਾਂ ਦੇ ਵਿੱਚ ਆ ਕੇ ਬਕਵਾਸ ਮਾਰਨ ਲੱਗ ਜਾਂਦੇ ਨੇ ਇਹ ਵੀ ਸਾਡਾ ਉਸਤਾਦ, ਸਾਡਾ ਉਸਤਾਦ। ਬਾਈ ਅਸੀਂ ਤੁਹਾਡੇ ਉਸਤਾਦ ਤੋਂ ਕੁਝ ਨਹੀਂ ਲੈਣਾ, ਸਾਡਾ ਭਰਾ ਮੂਸੇ ਵਾਲੀ ਇੱਕੋ ਹੀ ਆ ਬਾਈ, ਉਹਦੇ ਨਾਲ ਉਹਦੀ ਵੀਡੀਓ ਚੱਲਦੀਆਂ ਨੇ, ਉਹਦੇ ਨਾਂ ਦੀ ਚਲਾਣੀਆਂ ਨੇ, ਉਹਦੇ ਨਾਂ ਦੀ ਸਾਰਾ ਕੁਝ ਆ ਬਾਈ, ਉਹਦੇ ਨਾਂ ਦੀ ਚੈਨਲ ਆਪਣਾ। ਲੋਗੋ ਵੀ ਤੁਸੀਂ ਮੇਰਾ ਚੈੱਕ ਕਰੋ ਬਾਈ, ਸੇਮ ਟੂ ਸੇਮ ਮੂਸੇ ਵਾਲੇ ਨਾਲ ਦਾ ਬਣਾਇਆ ਹੋਇਆ, ਬਸ ਉੱਤੇ ਫਰਕ ਇਹ ਆ ਵੀ ਆਪਣਾ ਮੂਸੇ ਵਾਲਾ ਲੱਗਿਆ ਹੋਇਆ ਬਾਈ। ਹੁਣ ਆ ਕਮੈਂਟਾਂ ਦੇ ਵਿੱਚ ਦੇਖੋ, ਜਿਹੜੇ ਬਕਵਾਸ ਮਾਰਦੇ ਨੇ, ਆਵਾ ਬੋਲਦੇ ਨੇ, ਉਹਨਾਂ ਨੂੰ ਮੈਂ ਦਿਖਾਉਣਾ ਵੀ ਆਹ ਦੇਖ, ਆਹ ਲੱਗੀ ਹੋਈ ਆ ਤੁਹਾਡੇ ਤੁਹਾਡੇ ਬਾਪੂ ਜੀ ਦੀ ਫੋਟੋ ਲੱਗੀ ਹੋਈ ਆ, ਦੇਖੋ ਦਿਖ ਰਹੀ ਆ ਇਹ ਤੁਹਾਡੇ ਬਾਪੂ ਦੀ। ਅਸੀਂ ਲਾਈਕ ਵੀ ਉਹਦੇ ਚੱਕਰ ਦੇ ਵਿੱਚ ਲੈਣ ਵਾਸਤੇ ਨਹੀਂ ਲਾਈ ਹੋਈ ਬਾਈ। ਇਹ ਇੱਥੇ ਆ ਬਾਈ, ਇੱਥੇ ਜਾਗ ਆਉਣ ਨੂੰ ਨਾਲੇ ਮੈਂ ਕਿੰਨਾ ਕੁ ਉਹ ਆ, ਮੇਰੇ ਕਰਕੇ ਥੋੜੀ ਹੋਇਆ ਜੋ ਕੁਛ ਹੋਇਆ। ਹੁਣ ਅਸੀਂ ਕਿਸੇ ਨੂੰ ਮਾੜਾ ਤਾਂ ਨਹੀਂ ਬੋਲਦੇ ਬਾਈ, ਗਾਲਾਂ ਤਾਂ ਨਹੀਂ ਕੱਢਦੇ। ਲੋਕਾਂ ਦੇ ਨਾ ਜਿੰਨੇ ਮੂੰਹ ਹੁੰਦੇ ਨੇ ਉਨੀਆਂ ਗੱਲਾਂ ਹੁੰਦੀਆਂ ਨੇ। ਦੋ ਚਾਰ ਬੰਦੇ ਵਿੱਚ ਲੰਡੂ ਜਿਹੇ ਨੇ ਜਿਹੜੇ ਫੇਮ ਲੈਂਦੇ ਨੇ ਗਾਲਾਂ ਕੱਢ ਕੇ। ਜੇ ਕੋਈ ਕਹੇ ਅਗਲਾ ਕਹਿੰਦਾ ਤੂੰ ਗਾਲਾਂ ਕੱਢਦਾ ਓਏ, ਜੇ ਕੋਈ ਚੰਗਾ ਬੋਲ ਕੇ ਵੀਡੀਓ ਪਾ ਦੂ ਤੂੰ, ਹਾਂ ਫੇਮ ਲੈਣ ਦੇ ਚੱਕਰ ਹੁਣ ਤੁਹਾਨੂੰ ਜਾਗ ਆ ਗਈ ਫਲਾਣਾ। ਤੂੰ ਕਰ ਲੈ ਭਰਾ ਜਿਹੜਾ ਕੁਛ ਕਰਨਾ ਤੈਨੇ, ਤੂੰ ਲਾ ਲਾ ਫਿਰ ਜਿਹੜਾ ਜ਼ੋਰ ਲੱਗਦਾ ਤੇਰੇ ਤੋਂ। ਤੈਨੂੰ ਤਾਂ ਜਾਗ ਆਈ ਹੋਈ ਆ, ਤੂੰ ਦੇਖ ਲੈ। ਕਿਆ ਹਾਲ ਹੈ ਬਾਈ? ਬਹੁਤ ਵਧੀਆ ਬਾਈ, ਬਹੁਤ ਵਧੀਆ। ਤੁਸੀਂ ਦੱਸੋ ਭਰਾ। ਆ ਤੁਹਾਡੇ ਵਰਗੀਆਂ ਜਿਹੜੀਆਂ ਲੀਰਾਂ ਫਕੀਰਾਂ ਭੇਡਾਂ ਹੁੰਦੀਆਂ ਨੇ ਨਾ, ਇਹ ਸਾਨੂੰ ਪਤਾ ਵੀ ਤੁਸੀਂ ਕਿਹਦੀਆਂ ਭੇਡਾਂ ਛੱਡੀਆਂ ਹੋਈਆਂ ਨੇ। ਇਹ ਜਿਹੜੀਆਂ ਸਾਡੇ live ਦੇ ਵਿੱਚ ਆ ਕੇ ਵੜ ਜਾਂਦੀਆਂ ਨੇ, ਇਹਨਾਂ ਨੂੰ ਸਾਲਿਆਂ ਨੂੰ ਬਾੜੇ 'ਚ ਹੀ ਤਾੜ ਤਾੜ ਕੇ ਆਇਆ ਕਰੋ, ਇੱਥੇ ਘਾਹ ਚਰਨ ਆ ਜਾਂਦੀਆਂ ਨੇ ਇਹ।
ਬਾਈ ਇਹੋ ਜਿਹੇ ਚੱਕਰਾਂ 'ਚ ਨਹੀਂ ਪਈਦਾ ਹੁੰਦਾ, ਸਹੇਲੀਆਂ ਸਹੂਲੀਆਂ ਦੇ ਚੱਕਰਾਂ 'ਚ ਨਹੀਂ ਪਈਦਾ ਹੁੰਦਾ ਬਾਈ। ਉਹਨਾਂ ਪਿੱਛੇ ਸਹੇਲੀਆਂ ਸਹੂਲੀਆਂ ਦੇ ਚੱਕਰਾਂ 'ਚ ਕੁਛ ਨਹੀਂ ਰੱਖਿਆ ਬਾਈ। ਆਪਦਾ ਜ਼ਿੰਦਗੀ ਦੇ ਵਿੱਚ ਨਾ ਕੰਮ ਕਰੋ, ਮਿਹਨਤ ਕਰੋ, ਕਾਮਯਾਬ ਹੋਵੋ, ਹਨਾ। ਬਾਕੀ ਤੁਹਾਨੂੰ ਪਤਾ ਹੀ ਹੈ ਫਿਰ ਜਦੋਂ ਬੰਦੇ ਲਵੇ ਸਭ ਕੁਝ ਹੁੰਦਾ, ਫਿਰ ਸਹੇਲੀਆਂ ਦੀ ਵੀ ਲਾਈਨ ਲੱਗ ਜਾਂਦੀ ਹੁੰਦੀ ਹੈ, ਹਨਾ। ਤਾਂ ਕਰਕੇ ਕਹਿੰਦਾ ਵੀ ਆਪਦਾ ਜਿਹੜੇ ਕੰਮ ਤੇ ਆਪਾਂ ਅੱਜ ਕੱਲ੍ਹ ਕੀ ਚੱਲਦਾ, ਪੈਸਾ ਚੱਲਦਾ ਬਾਈ। ਮਿਹਨਤ ਕਰੋਗੇ ਸਭ ਕੁਝ ਹੀ ਹੋਊਗਾ, ਸਹੇਲੀ ਛੱਡ ਸਹੇਲੀਆਂ ਹੋਣਗੀਆਂ। ਸਹੀ ਬਾਤ ਹੈ ਬਾਈ, ਸਹੀ ਬਾਤ ਹੀ ਹੈ ਵੀਰੇ। ਹਾਂ, ਸਾਰਾ ਕੁਝ ਆਪਾਂ ਸਹੀ ਬੋਲਦੇ ਹਾਂ। ਸਹੀ ਕਹਿਣ ਵਾਲੇ ਬੰਦੇ ਕਈਆਂ ਨੂੰ ਬੁਰੇ ਲੱਗਦੇ ਨੇ, ਕੌੜਾ ਵੀ ਇਹ ਤਾਂ ਯਾਰ ਐਂ ਹਨਾ ਉਹ ਕਰਦਾ। ਬਸ ਉਹੀ ਗੱਲ ਆ ਜਾਂਦੀ ਆ ਵੀ ਯਾਰ ਕਈ ਬੰਦੇ ਵਿੱਚ ਇਹੋ ਜਿਹੇ ਨੇ ਨਾ, ਜਾਣ ਜਾਣ ਕੇ ਪੰਗੇ ਲੈਂਦੇ ਨੇ, ਛੇੜਦੇ ਨੇ, ਫਲਾਣਾ ਕਰਦੇ। ਅਸੀਂ ਯਾਰ ਅਸੀਂ ਉਹਨਾਂ ਨਾਲ ਉਲਝਣਾ ਨਹੀਂ ਚਾਹੁੰਦੇ। ਅੱਜ ਕੱਲ੍ਹ ਤੁਹਾਨੂੰ ਪਤਾ ਯਾਰ, ਜੇ ਆਪਾਂ ਇਕੱਲੇ ਇਕੱਲੇ ਕਿਸੇ ਕਿਸੇ ਬੰਦੇ ਦਾ ਜਵਾਬ ਦੇਣ ਲੱਗ ਗਏ ਹਨਾ, ਫਿਰ ਕੰਮ ਕਿਹੜੇ ਟਾਈਮ ਕਰਾਂਗੇ? ਲੀਰਾਂ ਫਕੀਰਾਂ ਦਾ ਤੈਨੂੰ ਪਤਾ ਚੱਲਦਾ ਹੀ ਰਹਿੰਦਾ ਇੱਥੇ ਕੰਮ। ਜਸਨਪ੍ਰੀਤ ਠੀਕ ਹੈ ਬਾਈ। ਹਾਂ ਵੀਰੇ, ਜਲਨ ਜੁਲਨ ਵਾਲੇ ਤੁਹਾਡੇ ਸਾਹਮਣੇ ਹੀ ਨੇ। ਹੁਣ ਤੁਸੀਂ ਐਂ ਲਾ ਲਓ ਵੀ ਆਪਾਂ ਨੂੰ ਚਲੋ ਜਿੰਨੇ ਵੀ ਦੇਖਦੇ ਨੇ, ਆਪਾਂ ਨੂੰ ਇਹ ਨਹੀਂ ਹੈਗਾ ਵੀ ਹੁਣ ਆਪਾਂ ਨੂੰ ਕੋਈ ਘੱਟ ਦੇਖਦੇ ਨੇ, ਵੱਧ ਦੇਖਦੇ ਨੇ। ਚਲੋ ਤੇਈ ਜਾਣੇ ਦੇਖ ਰਹੇ ਨੇ ਹੁਣ, ਤੇਈ ਜਾਣਿਆਂ ਦੇ ਵਿੱਚੋਂ ਵੀਰੇ ਐਂ ਲਾ ਲਓ ਵੀ ਤਿੰਨ ਜਾਣੇ ਵਿੱਚ ਇਹੋ ਜਿਹੇ ਨੇ, ਭੇਡਾਂ ਛੱਡੀਆਂ ਹੋਈਆਂ ਨੇ, ਵੀਹ ਜਾਣੇ ਚਲੋ ਵਧੀਆ ਨੇ। ਹੁਣ ਤੁਸੀਂ ਮੇਰੇ ਕਿਸੇ ਵੀ ਵੀਡੀਓ ਤੇ ਜਾ ਕੇ ਦੇਖ ਲਓ ਕਿ ਇਹ ਲਾ ਲਓ ਵੀਰੇ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਮੇਰੇ ਕਿੰਨੇ ਸਬਸਕ੍ਰਾਈਬਰ ਵੱਧ ਗਏ, ਠੀਕ ਹੈ, ਕਿੰਨਾ ਵਧੀਆ ਮਤਲਬ ਕਿੰਨੇ ਆਪਾਂ ਨੂੰ ਪਿਆਰ ਮਿਲਿਆ। ਉਹਦੇ ਵਿੱਚ ਤੁਸੀਂ ਐਂ ਲਾ ਲਓ ਵੀ ਜੇ ਆਪਾਂ ਨੂੰ ਦਸ ਲੱਖ ਮੈਨੂੰ ਵਿਊ ਆਉਂਦਾ ਵੀਡੀਓ ਤੇ, ਦਸ ਲੱਖ ਦੇ ਵਿੱਚੋਂ ਤੁਸੀਂ ਐਂ ਲਾ ਲਓ ਵੀ ਉਹਦੇ ਵਿੱਚੋਂ ਹਜ਼ਾਰ ਬੰਦਾ ਇਹੋ ਜਿਹਾ ਹੋਊਗਾ ਜਿਹੜਾ ਵੀ ਬੇਕਾਰ ਹੋਊਗਾ, ਠੀਕ ਹੈ। ਬਾਕੀ ਵੀਰੇ ਸਾਰੇ ਆਪਾਂ ਨੂੰ ਸਪੋਰਟ ਕਰਦੇ ਨੇ, ਪਿਆਰ ਕਰਦੇ ਨੇ, ਕਿਉਂਕਿ ਯਾਰ ਆਪਾਂ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਨਹੀਂ ਪਹਿਲਾਂ, ਠੀਕ ਆ। ਜੇ ਅਗਲਾ ਬੋਲਦਾ ਫਿਰ ਆਪਾਂ ਬਖਸ਼ਦੇ ਨਹੀਂ ਹੈਗੇ, ਚਾਹੇ ਸਾਲਾ ਆਪਾਂ ਨੂੰ ਕਿਸੇ ਦੇ ਪਿਓ ਦੀ ਘਬਰਾਹਟ ਨਹੀਂ ਹੈਗੀ, ਨਾ ਆਪਾਂ ਸਾਲੀ ਕਿਸੇ ਤੋਂ, ਨਾ ਕਿਸੇ ਦਾ ਆਪਾਂ ਨੂੰ ਡਰ ਆ ਬਾਈ। ਆਪਾਂ ਨੇ ਗਲਤ ਕੰਮ ਕੀਤਾ ਨਹੀਂ, ਸਾਨੂੰ ਡਰ ਵੀ ਕਿਸੇ ਗੱਲ ਦਾ। ਜੇ ਆਪਾਂ ਸਹੀ ਆ ਆਪਦੀ ਜਗ੍ਹਾ ਤੇ ਤਾਂ ਵੀਰੇ ਤੁਹਾਨੂੰ ਪਤਾ ਰੱਬ ਵੀ ਨਾਲ ਹੁੰਦਾ, ਹਨਾ। ਬਾਈ ਇੱਥੇ ਕਿਹੜਾ ਦੁਕਾਨ ਖੁੱਲੀ ਹੋਈ ਹੈ? ਧੰਨਵਾਦ ਬਾਈ, ਤੇਰੇ ਨਾਲ ਆ। ਧੰਨਵਾਦ ਵੀਰੇ, thank you. ਸਾਨੂੰ ਬਾਈ ਯਾਰ ਪਤਾ ਕੀ ਗੱਲ ਆ, ਸਾਨੂੰ ਸਬਸਕ੍ਰਾਈਬਰ ਦਾ ਨਹੀਂ ਕੋਈ ਚੱਕਰ ਹੈਗਾ। ਸਾਨੂੰ ਤਾਂ ਇਹ ਹੁੰਦਾ ਵੀ ਜਿਹੜੇ ਸਾਡੇ ਨਾਲ ਜੁੜਦੇ ਨੇ ਯਾਰ, ਸਾਡੇ ਭਰਾਵਾਂ ਵਾਂਗੂ ਚੱਲਣ ਸਾਡੇ ਨਾਲ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਅਸੀਂ ਦਿਲ ਦੇ ਵਿੱਚ ਯਾਰ ਉਹ ਮਤਲਬ ਮੈਲ ਜਿਹੀ ਰੱਖਣਾ ਰੱਖਦੇ ਰੱਖਦੇ ਨਹੀਂ ਹੈਗੇ ਬਾਈ। ਜੋ ਸਾਲਾ ਸਾਡੇ ਮਤਲਬ ਦਿਲ 'ਚ ਹੁੰਦਾ ਉਹੀ ਸਾਡੀ ਜ਼ੁਬਾਨ ਤੇ ਹੁੰਦਾ ਯਾਰ।
ਡਰਨਾ ਵੀਰੇ ਚਾਹੀਦਾ ਹੀ ਨਹੀਂ ਹੈਗਾ, ਮੌਤ ਤਾਂ ਇੱਕ ਵਾਰੀ ਆਉਂਦੀ ਹੁੰਦੀ ਆ ਬੰਦੇ ਨੂੰ, ਡਰਨਾ ਵੀ ਨਹੀਂ ਚਾਹੀਦਾ ਜ਼ਿੰਦਗੀ 'ਚ ਕਦੇ ਨਾ ਡਰੋ ਯਾਰ, ਕਿਸੇ ਤੋਂ ਨਾ ਡਰੋ। ਜਦ ਆਪਣੇ ਕਿਸੇ ਤੋਂ ਕੁਛ, ਉਹੀ ਗੱਲ ਆ ਜਾਂਦੀ ਆ ਮੂਸੇ ਵਾਲੇ ਦੀ ਬਾਤ 'ਚ, ਤੁਹਾਨੂੰ ਮੈਂ ਕਹਿਣਾ ਜੋ ਮੂਸੇ ਵਾਲਾ ਡਾਇਲੋਗ ਬੋਲਦਾ ਸੀ, ਜਦੋਂ ਸਾਲਾ ਕਿਸੇ ਤੋਂ ਕੁਛ ਲਿਆ ਨਹੀਂ, ਕਿਸੇ ਤੋਂ ਅਹਿਸਾਨ ਨਹੀਂ ਕਰਾਇਆ, ਕਾਹਦੇ ਲਈ ਜੀ ਜੀ ਕਰਨੀ ਆ ਦੱਸੋ? ਮੈਥੋਂ ਤਾਂ ਹੁੰਦੀ ਨਹੀਂ, ਤੁਸੀਂ ਕਰੋਗੇ? ਬਾਈ ਮੂਸੇ ਵਾਲੇ ਨੇ ਇਹ ਗੱਲ ਵੀ ਬਹੁਤ ਵਧੀਆ ਉਹਦੇ ਨਾਲ ਕਹੀ ਸੀ। ਅੱਛਾ, ਉਹਨਾਂ ਨੂੰ ਦੁੱਖ ਲੱਗਿਆ ਜਿਨ੍ਹਾਂ ਨੇ ਅਹਿਸਾਨ ਕਰਾਏ ਹੋਣਗੇ। ਜਦੋਂ ਸਾਲਾ ਆਪਾਂ ਨੇ ਕਿਸੇ ਤੋਂ ਕੁਛ ਲਿਆ ਹੀ ਨਹੀਂ, ਫਿਰ ਆਪਾਂ ਨੂੰ ਕਾਹਦੀ ਘਬਰਾਹਟ ਆ, ਮੈਨੂੰ ਇਹ ਦੱਸੋ। ਬਾਕੀ ਯਾਰ ਤੁਹਾਨੂੰ ਪਤਾ ਹੀ ਆ ਹਨਾ, ਦੁਨੀਆਦਾਰੀ ਆ, ਜਿੰਨੀ ਬੰਦੇ ਨੇ ਲਿਖੀ ਆ ਉਨੀ ਤਾਂ ਫਿਰ ਬੰਦਾ ਕੱਟ ਕੇ ਹੀ ਜਾਊਗਾ। ਇਹ ਤਾਂ ਹੈ ਨਹੀਂਗਾ ਵੀ ਹਨਾ, ਨਾ ਤਾਂ ਉਹਦੀ ਉਮਰ ਕੋਈ ਲੰਬੀ ਕਰਨ ਵਾਲਾ ਤੇ ਨਾ ਉਹਦੀ ਉਮਰ ਕੋਈ ਘਟਾਉਣ ਵਾਲਾ ਬਈ। ਚਲੋ ਠੀਕ ਆ ਮੇਰਾ ਭਰਾ, ਜੇ ਕਿਸੇ ਨੂੰ ਕੋਈ ਗਲਤ ਬੋਲਿਆ ਗਿਆ ਹੋਵੇ ਉਹਦੇ ਲਈ ਮਾਫੀ ਆ, ਤੇ ਮਾਫੀ ਵੀ ਬਾਈ ਉਹਨਾਂ ਲਈ ਆ ਜਿਹੜੇ ਆਪਣੇ ਭਰਾ ਨੇ, ਜਿਹੜੇ ਆ ਲੰਡੂ ਵਿੱਚ ਭੇਡਾਂ ਫਿਰਦੀਆਂ ਨੇ, ਉਹਨਾਂ ਤੋਂ ਆਪਾਂ ਕੋਈ ਮਾਫੀ ਨਹੀਂ ਮੰਗਦੇ, ਠੀਕ ਆ। ਬਾਕੀ ਬਹੁਤ ਵਧੀਆ ਲੱਗਿਆ ਬਾਈ ਤੁਹਾਡੇ ਨਾਲ ਗੱਲਬਾਤ ਕਰਕੇ, ਠੀਕ ਆ। ਜੇ ਬਾਕੀ ਤੁਸੀਂ ਦੱਸ ਦਿਓ, ਆਪਾਂ ਨਹੀਂ live ਆਇਆ ਕਰਦੇ ਜੇ ਕੋਈ ਇਹੋ ਜਿਹੀ ਗੱਲ ਹੈ, ਜੇ ਤੁਹਾਨੂੰ ਲੱਗਦਾ ਵੀ ਯਾਰ live ਆ ਕੇ ਭਕਾਈ ਮਾਰ ਗਿਆ ਜਾਂ ਆਹ ਕਰ ਗਿਆ, ਕੋਈ ਚੱਕਰ ਨਹੀਂ, ਠੀਕ ਆ। ਆਪਾਂ ਤਾਂ ਯਾਰ ਸੱਚ ਬੋਲ ਕੇ ਗਏ ਆ ਜਿਹੜਾ ਕੁਛ ਵੀ ਆ। ਚਲੋ ਵੀਰੇ ਠੀਕ ਆ, ਲਵ you ਸਾਰਿਆਂ ਨੂੰ।